ਸਾਧ ਸੰਗਤ ਜੀ, ਰਾਜ ਲੈਣ ਵਾਸਤੇ ਸੋਚੋ, ਰਾਜ ਲੈਣ ਵਾਸਤੇ ਰਾਜਨੀਤੀ ਵਿੱਚ ਆਓ, ਰਾਜਨੀਤੀ ਕਰੋ। ਰਾਜਨੀਤੀ ਕਦੀ ਵੀ ਪਵਿੱਤਰ ਨਹੀਂ ਸੀ ਅਤੇ ਸਾਰੇ ਸੱਚੇ ਪਵਿੱਤਰ ਕੰਮ ਕੀਤਿਆਂ ਰਾਜਨੀਤੀ ਹੋ ਹੀ ਨਹੀਂ ਸਕਦੀ। ਇਸ ਕਰਕੇ ਰਾਜਨੀਤੀ ਵਿੱਚ ਆਓ, ਜੇ ਲੋੜ ਪਵੇ ਤਾਂ ਝੂਠ ਕਪਟ ਲੋੜ ਅਨੁਸਾਰ ਜ਼ਰੂਰ ਕਰ ਲਓ, ਕਿਉਂਕਿ ਰਾਜਨੀਤੀ ਵਿੱਚ ਆਉਣ ਤੋਂ ਬਿਨਾਂ ਰਾਜ ਨਹੀਂ ਮਿਲ ਸਕਦਾ ਅਤੇ ਰਾਜ ਮਿਲੇ ਤੋਂ ਬਿਨਾਂ ਆਪਣਾ ਪੰਥ ਨਹੀਂ ਵਧ ਸਕਦਾ। ਈਸਾਈ ਅਤੇ ਮੁਸਲਮਾਨ, ਇਹ ਦੋ ਪੰਥ ਜਿਹੜੇ ਵਧੇ ਹਨ ਸਾਰੇ ਸੰਸਾਰ ਵਿੱਚ, ਇਹ ਤਾਂ ਹੀ ਵਧੇ ਹਨ ਕਿਉਂਕਿ ਇਹਨਾਂ ਨੇ ਵੱਖੋ ਵੱਖਰੇ ਦੇਸ਼ਾਂ ਦੇ ਰਾਜਿਆਂ ਨੂੰ ਕਿਸੇ ਢੰਗ ਨਾਲ ਆਪਣੇ ਪੰਥ ਵਿੱਚ ਸ਼ਾਮਲ ਕੀਤਾ, ਭਾਵੇਂ ਡਰਾ ਕੇ ਕੀਤਾ, ਭਾਵੇਂ ਪ੍ਰਚਾਰ ਦੇ ਆਧਾਰ ਤੇ ਪ੍ਰੇਰ ਕੇ ਕੀਤਾ। ਫਿਰ ਉਹਨਾਂ ਰਾਜਿਆਂ ਨੇ ਇਹਨਾਂ ਦਾ ਪੰਥ ਫੈਲਾਇਆ, ਕਿਉਂਕਿ ਰਾਜ ਸੱਤਾ ਬਹੁਤ ਵੱਡੀ ਸ਼ਕਤੀ ਹੁੰਦੀ ਹੈ। ਅੱਜ ਤੁਸੀਂ ਦੇਖਦੇ ਹੋ, ਜਦੋਂ ਤੋਂ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਹਨ, ਉਹ ਸੱਚਮੁੱਚ ਹੀ ਸਨਾਤਨ ਧਰਮ ਨੂੰ ਫੈਲਾ ਰਹੇ ਹਨ, ਉਸ ਨੂੰ ਸਥਾਪਿਤ ਕਰ ਰਹੇ ਹਨ। ਉਹਨਾਂ ਨੇ ਰਾਮ ਮੰਦਿਰ ਬਣਾ ਦਿੱਤਾ ਹੈ ਅਤੇ ਕਾਸ਼ੀ ਵਿਸ਼ਵਨਾਥ ਆਦਿ ਹੋਰ ਚਾਰ ਧਾਮ ਜਿਹੜੇ ਨੇ, ਉਹਨਾਂ ਵਾਸਤੇ ਕਿੰਨੀਆਂ ਸੁਵਿਧਾਵਾਂ ਬਣਾ ਦਿੱਤੀਆਂ ਹਨ। ਭਾਵ ਉਹ ਆਪਣੇ ਪੰਥ ਨੂੰ ਵਧਾ ਰਹੇ ਹਨ। ਆਪਾਂ ਵੀ ਜੇ ਆਪਣੇ ਨਾਮਧਾਰੀ ਪੰਥ ਨੂੰ ਵਧਾਉਣਾ ਹੈ ਤਾਂ ਰਾਜ ਸੱਤਾ ਲਓ ਔਰ ਰਾਜ ਸੱਤਾ ਲੈਣ ਲਈ ਰਾਜਨੀਤੀ ਵਿੱਚ ਆਓ। ਰਾਜਨੀਤੀ ਨੂੰ ਇਹ ਨਾ ਸੋਚੋ ਕਿ ਪਵਿੱਤਰ ਹੈ, ਤੇ ਰਾਜਨੀਤੀ ਤਾਂ ਸਦਾ ਹੀ ਐਸੀ ਰਹੀ, ਐਸੀ ਹੀ ਰਹੇਗੀ। ਜੇ ਤੁਸੀਂ ਰਾਜ ਸੱਤਾ ਵਿੱਚ ਵੱਡੀ ਪਦਵੀ ਤੇ ਹੋਵੋਗੇ, ਜਿਸ ਤਰ੍ਹਾਂ ਅੱਜ ਕੱਲ੍ਹ ਤੁਹਾਡੇ ਸਾਹਮਣੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਜੀ ਹਨ, ਤਾਂ ਤੁਸੀਂ ਆਪ ਦੇਖ ਸਕਦੇ ਹੋ ਕਿ ਉਹ ਸਿਰਫ ਅਮਰੀਕਾ ਦੀ ਕਿਸਮਤ ਹੀ ਨਹੀਂ ਲਿਖ ਰਹੇ, ਉਹ ਸਾਰੇ ਸੰਸਾਰ ਦੀ ਕਿਸਮਤ ਨੂੰ ਹੀ ਲਿਖਣ ਲੱਗ ਪਏ ਹਨ, ਕਿਉਂਕਿ ਉਹਨਾਂ ਦੀ ਸ਼ਕਤੀ ਇੰਨੀ ਹੈ। ਸੋ ਜੇ ਤੁਸੀਂ ਵੀ ਆਪਣਾ ਪੰਥ ਵਧਾਉਣਾ ਹੈ, ਆਪਣੇ ਪੰਥ ਨੂੰ ਬਚਾਉਣਾ ਹੈ, ਤਾਂ ਰਾਜਨੀਤੀ ਵਿੱਚ ਆ ਕੇ ਤੁਹਾਡੇ ਕੋਲ ਕੋਈ ਸੱਤਾ ਹੋਵੇਗੀ, ਸ਼ਕਤੀ ਹੋਵੇਗੀ, ਤਾਂ ਹੀ ਬਚਾ ਸਕਦੇ ਹੋ, ਤਾਂ ਹੀ ਉਸ ਨੂੰ ਵਧਾ ਸਕਦੇ ਹੋ। ਸੋ ਰਾਜਨੀਤੀ 'ਚ ਆਓ, ਰਾਜ ਲਓ ਅਤੇ ਪੰਥ ਵਧਾਓ। ਕਹਿੰਦੇ ਨੇ ਕਿ ਦਸਵੇਂ ਪਾਤਸ਼ਾਹ ਦਾ ਬਚਨ ਹੈ ਕਿ ਰਾਜ ਬਿਨਾਂ ਨਹੀਂ ਧਰਮ ਚਲੇ ਹੈ। ਇੱਥੇ ਧਰਮ ਸ਼ਬਦ ਦਾ ਅਰਥ ਅਸੀਂ ਕੋਈ ਵੀ ਲਾ ਸਕਦੇ ਹਾਂ।
ਭਾਵ ਧਰਮ ਤੋਂ ਅਰਥ ਸ਼ੁਭ ਕਰਮ ਕਰਨ ਲਾਉਣਾ ਲੋਕਾਂ ਨੂੰ, ਉਹ ਵੀ ਠੀਕ ਹੈ। ਜੇ ਧਰਮ ਦਾ ਅਰਥ ਪੰਥ ਹੈ ਤਾਂ ਵੀ ਠੀਕ ਹੈ। ਦੋਵੇਂ ਚੀਜ਼ਾਂ ਹੀ ਰਾਜ ਸੱਤਾ ਦੇ ਕਹੇ ਅਨੁਸਾਰ ਹੀ ਚੱਲਦੀਆਂ ਹਨ। ਉਸ ਤੋਂ ਬਿਨਾਂ ਸੜਕ ਤੇ ਬੈਠੇ ਅਤਿਅੰਤ ਧਰਮੀ ਨੂੰ ਕੋਈ ਨਹੀਂ ਪੁੱਛਦਾ। ਉਹ ਰੋੜੀ ਕੁੱਟ ਕੇ ਜਿਹੜਾ ਰੋਟੀ ਕਮਾਉਂਦਾ ਨਾ, ਉਹਦੇ ਆਖੇ ਨਾ ਤਾਂ ਪੰਥ ਵਧਣਾ ਚੱਲਣਾ ਹੈ ਅਤੇ ਨਾ ਉਹਦੇ ਆਖੇ ਲੋਕਾਂ ਨੇ ਚੰਗੇ ਕੰਮ ਕਰਨ ਲੱਗਣਾ ਹੈ। ਉਸ ਦੀ ਬੁਰਾਈ ਜ਼ਰੂਰ ਕਰ ਦੇਣਗੇ। ਸੋ ਇਸ ਕਰਕੇ ਆਪਣੇ ਪੰਥ ਨੂੰ ਬਚਾਉਣ ਵਾਸਤੇ, ਵਧਾਉਣ ਵਾਸਤੇ ਰਾਜਨੀਤੀ ਵਿੱਚ ਆਓ ਤੇ ਰਾਜਨੀਤੀ ਵਿੱਚ ਆਉਣ ਵਾਸਤੇ ਆਪਣੇ ਤੋਂ ਵੱਡੇ ਦੇ ਨਾਲ ਜੁੜੋ। ਆਪਣੇ ਤੋਂ ਵੱਡੇ ਦੇ ਨਾਲ ਜੁੜੋ। ਵੱਡੇ ਦੇ ਨਾਲ ਜੁੜ ਕੇ ਹੀ ਵਧਿਆ ਜਾ ਸਕਦਾ। ਬਾਅਦ ਵਿੱਚ ਭਾਵੇਂ ਉਹਦੇ ਉੱਤੇ ਛਾ ਜਾਓ। ਜਿਵੇਂ ਅਮਰਵੇਲ ਕਿਸੇ ਝਾੜੀ ਦੇ ਨਾਲ, ਕਿਸੇ ਰੁੱਖ ਦੇ ਨਾਲ ਚੜ੍ਹਦੀ ਹੈ, ਮੁੜ ਕੇ ਉੱਪਰ ਚੜ੍ਹ ਕੇ ਉਸ ਨੂੰ ਉਹ ਵੇਲ ਖਾ ਜਾਂਦੀ ਹੈ, ਉਹ ਰੁੱਖ ਸੁੱਕ ਜਾਂਦਾ ਅਤੇ ਉਹ ਵੇਲ ਹਰੀ ਰਹਿੰਦੀ ਹੈ। ਇਸੇ ਤਰ੍ਹਾਂ ਆਪਣੇ ਤੋਂ ਵੱਡੇ ਦੇ ਨਾਲ ਲੱਗ ਕੇ ਹੀ ਅੱਗੇ ਵਧਿਆ ਜਾ ਸਕਦਾ। ਸੋ ਤੁਸੀਂ ਵੀ ਵਧੋ। ਤੇ ਇੱਕ ਵਿਸ਼ੇਸ਼ ਬੇਨਤੀ ਆਪ ਜੀ ਨੂੰ ਕਿ ਜੇ ਤੁਸੀਂ ਧਨਾਢ ਬਣਨਾ ਚਾਹੁੰਦੇ ਹੋ, ਭਾਵ ਅਮੀਰ ਬਣਨਾ ਚਾਹੁੰਦੇ ਹੋ, ਬਹੁਤੇ ਪੈਸੇ ਆਪਣੇ ਕੋਲ ਚਾਹੁੰਦੇ ਹੋ, ਤਾਂ ਆਪਣੇ ਖਰਚੇ ਘਟਾ ਦਿਓ। ਬੇਲੋੜੇ ਖਰਚਿਆਂ ਨੂੰ ਘਟਾਓ। ਮਹਿੰਗੇ ਫੋਨ, ਮਹਿੰਗੀਆਂ ਕਾਰਾਂ ਆਦਿ, ਮਹਿੰਗੇ ਮੋਟਰਸਾਈਕਲ, ਐਸੀਆਂ ਜਿਹੜੀਆਂ ਵਸਤੂਆਂ ਤੁਸੀਂ ਖਰੀਦਦੇ ਹੋ, ਜਿਨ੍ਹਾਂ ਦੀਆਂ ਕਿਸ਼ਤਾਂ ਦਿੰਦੇ ਹੋ, ਉਹ 2-4 ਸਾਲ ਵਿੱਚ ਉਹਨਾਂ ਦੀ ਕੀਮਤ ਚੌਥਾ ਹਿੱਸਾ ਵੀ ਨਹੀਂ ਰਹਿ ਜਾਂਦੀ। ਜਿਹੜਾ ਆਪਾਂ ਨਵੇਂ ਤੋਂ ਨਵਾਂ ਵਧੀਆ ਆਈਫੋਨ 16 ਲੈਣਾ ਨਾ ਅੱਜ, ਉਹ ਆਉਣਾ ਕਰੀਬ 1.5 ਲੱਖ ਦਾ, ਤੇ 1.5 ਲੱਖ ਦੇ ਫੋਨ ਦਾ 10 ਸਾਲਾਂ ਬਾਅਦ ਉਹਨੂੰ ਕਿਸੇ ਨੇ ਕੂੜੇ ਦੇ ਭਾਅ ਵੀ ਨਹੀਂ ਲੈਣਾ। ਪਰੰਤੂ ਜੇ ਤੁਸੀਂ ਐਪਲ ਕੰਪਨੀ ਦੇ, ਜਿਹੜੀ ਆਈਫੋਨ ਬਣਾਉਂਦੀ ਹੈ, ਉਸ ਕੰਪਨੀ ਦਾ ਜੇ ਤੁਸੀਂ 1.5 ਲੱਖ ਦੇ ਸ਼ੇਅਰ ਅੱਜ ਖਰੀਦ ਲਓਗੇ, ਤਾਂ ਉਹੋ ਹੀ 1.5 ਲੱਖ ਦੇ ਸ਼ੇਅਰ ਤੁਹਾਡੇ 10 ਸਾਲਾਂ ਵਿੱਚ 10 ਗੁਣਾ ਤਾਂ ਹੋਣ ਦੀ ਪੱਕੀ ਉਮੀਦ ਹੈ, ਉਸ ਤੋਂ ਵੱਧ ਵੀ ਸਕਦੇ ਨੇ। ਭਾਵ ਤੁਹਾਡਾ 1.5 ਲੱਖ ਦੇ ਖਰੀਦੇ ਹੋਏ ਸ਼ੇਅਰ ਜਿਹੜੇ ਨੇ ਉਹ 15 ਲੱਖ ਦੇ ਹੋ ਸਕਦੇ ਨੇ। ਹੋ ਸਕਦਾ ਉਹੀ ਸ਼ੇਅਰ ਤੁਹਾਡੇ 50 ਲੱਖ ਦੇ ਵੀ ਹੋ ਜਾਣ, ਪਰ ਤੁਹਾਡਾ ਆਈਫੋਨ 16 ਕੂੜੇ ਦੇ ਭਾਅ ਵੀ ਨਹੀਂ ਵਿਕਣਾ।
ਜਿਹੜੀਆਂ ਕਿਸ਼ਤਾਂ ਤੁਸੀਂ ਭਰਦੇ ਹੋ, ਉਹੀ ਕਿਸ਼ਤਾਂ ਤੁਸੀਂ ਸ਼ੇਅਰਾਂ ਤੇ ਲਾ ਦਿਓ। ਹਰ ਮਹੀਨੇ, ਹਰ 2 ਮਹੀਨਿਆਂ ਬਾਅਦ ਓਨੇ ਕੁ ਪੈਸੇ ਬਹੁਤ ਵਧੀਆ ਕੋਈ ਕੰਪਨੀ ਲੱਭ ਕੇ, ਜਿਸ ਤਰ੍ਹਾਂ ਹਿੰਦੁਸਤਾਨ ਲੀਵਰ ਵਗੈਰਾ ਹੈਗੀ ਹੈ ਭਾਰਤ ਵਿੱਚ, ਐਸੀ ਕਿਸੇ ਕੰਪਨੀ ਦੇ ਵਿੱਚ ਲਾਈ ਜਾਓ, ਬਜਾਏ ਆਈਫੋਨ ਦੀਆਂ ਕਿਸ਼ਤਾਂ ਦੇਣ ਦੇ। ਫੋਨ ਤੁਹਾਡਾ 10-15 ਹਜ਼ਾਰ ਦਾ MI ਮੀ ਕੰਪਨੀ ਦਾ ਬਹੁਤ ਵਧੀਆ ਆ ਜਾਂਦਾ, ਐਂਡਰਾਇਡ ਦੇ ਨਾਲ ਗੁਜ਼ਾਰਾ ਕਰ ਲਓ। ਇਹ ਠੀਕ ਹੈ ਕਿ ਆਈਫੋਨ ਵਰਗੀ ਸੁਰੱਖਿਆ ਤਾਂ ਨਹੀਂ ਹੈਗੀ ਐਂਡਰਾਇਡ ਫੋਨਾਂ ਵਿੱਚ, ਪਰ ਐਸੀ ਵੀ ਗੱਲ ਨਹੀਂ, ਜੇ ਤੁਸੀਂ ਧਿਆਨ ਨਾਲ ਵਰਤੋਗੇ ਤਾਂ ਤੁਹਾਡਾ ਗੁਜ਼ਾਰਾ ਵਧੀਆ ਐਂਡਰਾਇਡ ਫੋਨਾਂ ਨਾਲ ਵੀ ਹੋ ਸਕਦਾ ਹੈ। ਸੋ ਬੇਲੋੜੇ ਖਰਚੇ ਨਾ ਵਧਾਓ। ਮਹਿੰਗੀਆਂ ਕਾਰਾਂ, ਮਹਿੰਗੇ ਮੋਟਰਸਾਈਕਲ ਲੈ ਕੇ ਆਪਣੀ ਨੁਮਾਇਸ਼ ਕਰਕੇ ਪੈਸੇ ਉਜਾੜੋ ਨਾ, ਦੁਖੀ ਨਾ ਹੋਵੋ। ਜੋ ਕਮਾਈ ਕਰਦੇ ਹੋ, ਉਹਨੂੰ ਪੈਸੇ ਵਧਾਉਣ ਤੇ ਲਾਓ। ਇਸ ਮੇਰੀ ਬੇਨਤੀ ਵੱਲ ਉਚੇਚਾ ਧਿਆਨ ਦਿਓ ਅਤੇ ਆਪਣੇ ਫੋਨ ਨੂੰ ਪ੍ਰਤੀ ਦਿਨ ਉਸ ਨੂੰ ਜਿਹੜੇ ਕੀਟਾਣੂ ਨਾਸ਼ਕ ਗਿੱਲੇ ਕਾਗਜ਼ ਆਉਂਦੇ ਨੇ, ਭਾਵ ਡਿਸਇਨਫੈਕਟੈਂਟ ਵਾਈਪ, ਜਿਹੜੇ ਉਹ ਕੈਮੀਕਲ ਲੱਗੇ ਵਾਲੇ ਆਉਂਦੇ ਨੇ ਕਾਗਜ਼, ਜਿਹਦੇ ਨਾਲ ਕੀਟਾਣੂ ਨਾਸ਼ ਹੋ ਜਾਂਦੇ ਨੇ, ਉਹਦੇ ਨਾਲ ਪ੍ਰਤੀ ਦਿਨ ਫੋਨ ਨੂੰ ਇੱਕ ਵਾਰੀ ਘੱਟੋ ਘੱਟ ਜ਼ਰੂਰ ਉਹਨੂੰ ਸਾਫ਼ ਕਰਿਆ ਕਰੋ ਅਤੇ ਆਪਣੇ ਫੋਨ ਤੋਂ ਵਧੀਆ ਕੰਮ ਲੈਣ ਲਈ ਆਪਣੇ ਫੋਨ ਨੂੰ ਪ੍ਰਤੀ ਦਿਨ ਇੱਕ ਦੋ ਵਾਰੀ ਬੰਦ ਕਰਕੇ ਚਾਲੂ ਕਰ ਲਿਆ ਕਰੋ, ਉਹ ਤੁਹਾਨੂੰ ਵਧੀਆ ਕੰਮ ਦੇਵੇਗਾ। ਕਰਕੇ ਵੇਖੋ, ਆਪ ਜੀ ਨੂੰ ਸੁੱਖ ਹੋਵੇਗਾ। ਸਾਰੇ ਆਖੋ, ਧੰਨ ਸਤਿਗੁਰੂ ਜਗਜੀਤ ਸਿੰਘ ਜੀ।
ਮੇਰਾ ਨਾਂ ਜੀ ਕੁਲਦੀਪ ਸਿੰਘ ਆ।
ਬਾਬਾ ਜੀ, ਇਹ ਜਿਹੜਾ ਸਮਾਗਮ ਹੋ ਰਿਹਾ ਸੀ?
ਇਹ ਆਪਣਾ ਹੋਲਾ ਮਹੱਲਾ ਜਿਹੜਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਨਵੀਂ ਰੀਤੀ ਨਾਨਕ ਨਾਮ ਲੇਵਾ 'ਚ ਸੰਗਤ ਵਿੱਚ ਤੋਰੀ, ਉਤਸ਼ਾਹ ਭਰਿਆ ਕਿ ਹਰ ਇੱਕ ਨੂੰ ਆਪਣੀ ਸਵੈ ਰੱਖਿਆ ਕਰਨ ਵਾਸਤੇ ਇੱਕ ਉਤਸ਼ਾਹ ਹੋਣਾ ਚਾਹੀਦਾ। ਸੋ ਉਸ ਤੋਂ ਬਾਅਦ ਕਰਦਿਆਂ ਕਰਦਿਆਂ ਸਤਿਗੁਰੂ ਰਾਮ ਸਿੰਘ ਨੇ ਡਿੱਗੇ ਹੋਏ ਕੰਮ ਨੂੰ ਫੇਰ ਦੁਬਾਰਾ ਚਲਾਇਆ ਤੇ ਬੜੀ ਉੱਚ ਪੱਧਰ ਤੇ ਹੋਲੇ ਮਨਾਏ ਅਨੰਦਪੁਰ ਸਾਹਿਬ, ਅੰਮ੍ਰਿਤਸਰ ਸਾਹਿਬ ਤੇ ਉਹਨਾਂ ਨੇ ਕੀਤਾ। ਉਸ ਤੋਂ ਬਾਅਦ ਇਹ ਰੀਤ ਤੁਰੀ ਆਈ, ਨਾਮਧਾਰੀ ਪੰਥ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਪੰਥ ਸੀ, ਉਹਨੂੰ ਨਵੀਂ ਦਿੱਖ ਦੇ ਕੇ ਤੇ ਉਹ ਫਿਰ ਉਹਨਾਂ ਸਤਿਗੁਰੂ ਰਾਮ ਸਿੰਘ ਜੀ ਸੰਤ ਖਾਲਸਾ ਸਾਜ ਕੇ ਤੇ ਇਹ ਹੋਲਾ ਚਲਾਇਆ। ਇਸ ਵਕਤ ਸਤਿਗੁਰ ਪ੍ਰਤਾਪ ਸਿੰਘ ਜੀ, ਸਤਿਗੁਰ ਹਰੀ ਸਿੰਘ ਜੀ, ਸਤਿਗੁਰ ਜਗਜੀਤ ਸਿੰਘ ਜੀ ਇਹਨੂੰ ਕ੍ਰਮਵਾਰ ਕਰਦੇ ਆਏ। ਹੁਣ ਮੌਕੇ ਦੇ ਗੁਰੂ ਸਤਿਗੁਰ ਦਲੀਪ ਸਿੰਘ ਜੀ ਮੀਰੀ ਪੀਰੀ ਵਾਲੇ ਜਿਹੜੇ ਇਸ ਵੇਲੇ ਸੰਗਤ ਦੀ ਅਗਵਾਈ ਕਰ ਰਹੇ ਨੇ, ਉਹਨਾਂ ਇਸ ਹੋਲੇ ਨੂੰ ਹੋਰ ਜ਼ਿਆਦਾ ਨਵਾਂ ਰੂਪ ਦੇ ਦਿੱਤਾ ਕਿ ਸਾਰੇ ਆਪਣੇ ਵਿੱਦਿਆ ਦਾ ਜਿਹੜਾ ਦਾਨ ਹੈ, ਸਿਖਲਾਈ ਹੈ, ਇਹ ਬੱਚਿਆਂ ਨੂੰ ਦਿੱਤੀ ਜਾਵੇ ਤੇ ਗਰੀਬਾਂ ਦੀ ਮਦਦ ਕੀਤੀ ਜਾਵੇ। ਇਹ ਸਾਰੇ ਨਵੇਂ ਨਵੇਂ ਕੰਮ ਜਿਹੜੇ ਨੇ, ਜਿਹਨਾਂ ਨਾਲ ਦੇਸ਼ ਪਿਆਰ ਸਾਰਿਆਂ ਦਾ ਵਧੇ ਅਤੇ ਦੇਸ਼ ਪ੍ਰਤੀ ਭਾਵਨਾ ਚੰਗੀ ਬਣੇ। ਇਸ ਵਾਸਤੇ ਸਤਿਗੁਰ ਦਲੀਪ ਸਿੰਘ ਜੀ ਮੌਕਿਆਂ ਤੇ ਸਾਰਿਆਂ ਨੂੰ ਇਹ ਸਿੱਖਿਆ ਦੇ ਪ੍ਰਬੰਧ ਉਹਨਾਂ ਨੇ ਬੜਾ ਵੱਡਾ ਕਰਨ ਡਏ ਨੇ। ਥਾਂ ਥਾਂ ਤੇ ਵਿਦਿਆਲੇ, ਅਨਾਥ ਆਸ਼ਰਮ ਤੇ ਧਰਮ ਨੂੰ ਬਚਾਉਣ ਵਾਸਤੇ ਇੱਕ ਹੋਰ ਵੱਡਾ ਉਪਰਾਲਾ ਵੀ ਜਿਹੜੇ ਸਾਡੇ ਧਰਮ ਤੋਂ ਈਸਾਈ ਧਰਮ ਅਪਣਾ ਗਏ ਨੇ ਸਾਡੀ ਅਣਗਹਿਲੀ ਕਰਕੇ, ਉਹਨਾਂ ਨੂੰ ਵਾਪਸ ਧਰਮ 'ਚ ਲਿਆ ਕੇ ਤੇ ਆਪਣੇ ਸਥਾਨ ਤੇ ਆਪਣੀ ਮਦਦ ਕਰਕੇ ਪੰਥ ਵੱਲੋਂ ਤੇ ਆਪਣੇ ਪੈਰਾਂ ਤੇ ਖੜ੍ਹੇ ਕਰਨ ਵਾਸਤੇ ਉਹਨਾਂ ਨੇ ਉਪਦੇਸ਼ ਦਿੱਤਾ ਭਈ ਇਹ ਤੁਹਾਡਾ ਬੜਾ ਵੱਡਾ ਹੋਲੇ 'ਚ ਇਹੋ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਅਪਣਾਓ।
ਬਾਬਾ ਜੀ, ਕਿਹੜੀ ਜਗ੍ਹਾ ਮਨਾਇਆ ਜਾ ਰਿਹਾ ਸਮਾਗਮ?
ਹਾਂਜੀ, ਇਹ ਹੋਲਾ ਜੀ ਸਾਧਪੁਰ ਚੋਗਾਵਾਂ, ਜਿੱਥੇ ਮਾਨਾ ਇਹਦੇ ਹੋਲੇ ਤੋਂ ਬਾਅਦ ਸਤਿਗੁਰ ਰਾਮ ਸਿੰਘ ਜੀ ਆਣ ਕੇ 3 ਦਿਨ ਰਹੇ ਤੇ ਹੁਣ ਸਤਿਗੁਰ ਦਲੀਪ ਸਿੰਘ ਜੀ ਨੇ ਇਸ ਥਾਂ ਨੂੰ ਭਾਗ ਲਾਏ ਨੇ ਵੀ ਇੱਥੇ ਤੁਸਾਂ ਹੋਲਾ ਮਨਾਇਆ ਕਰੋ। ਤੇ ਇੱਕ ਦੋ ਪੁਰਬ ਹੋਰ ਵੀ ਇੱਥੇ ਹੀ ਮਨਾਉਂਦੇ ਆ। ਇਹ ਮਹਿਤੇ ਦੇ ਲਾਗੇ ਆ ਸਾਧਪੁਰ ਚੋਗਾਵਾਂ, ਸਾਧਾਂ ਦਾ ਚੁਗਾਵਾਂ ਹੀ ਸਾਰਾ ਹੋ ਗਿਆ ਸੀ। ਇਸ ਵਾਸਤੇ ਇੱਥੇ ਸਾਰੀ ਸੰਗਤ ਜਿਹੜੀ ਨਾਮਧਾਰੀ ਸੰਗਤ ਆ, ਉਹ ਸਾਰੀ ਜੀ ਇੱਥੇ ਇਕੱਠੀ ਹੁੰਦੀ ਆ। ਸੋ ਇਹ ਹੋਲਾ ਹੀ ਮਨਾਉਣ ਡਏ ਆ ਜੀ।
ਮੇਰਾ ਨਾਮ ਨਵਤੇਜ ਸਿੰਘ ਨਾਮਧਾਰੀ ਜੀ, ਤੇ ਅੱਜ ਅਸੀਂ ਇੱਥੇ ਚੋਗਾਵਾਂ ਸਾਧਪੁਰ, ਜਿਹੜਾ ਅੰਮ੍ਰਿਤਸਰ ਮਹਿਤਾ ਰੋਡ ਤੇ ਨਾਮਧਾਰੀ ਪੰਥ ਦਾ ਇੱਕ ਮਹਾਨ ਸਥਾਨ ਇੱਥੇ ਹੈਗਾ ਹੈ, ਜਿੱਥੇ ਅੱਜ ਅਸੀਂ ਹੋਲਾ ਮਹੱਲਾ ਮਨਾ ਰਹੇ ਹਾਂ। ਹੋਲਾ ਮਹੱਲਾ ਜਿਵੇਂ ਆਪ ਕੀ ਸਭ ਜਾਣਦੇ ਹੋ, ਸਤਿਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾਈ ਜਾਹੋ ਜਲਾਲ ਨੂੰ ਜਿਹੜਾ ਹੈ ਦਿਖਾਉਣ ਵਾਸਤੇ ਇਹ ਸ਼ੁਰੂ ਕੀਤਾ ਸੀ। ਅੱਜ ਉਹੀ ਜਿਹੜਾ ਸਤਿਗੁਰੂ ਗੋਬਿੰਦ ਸਿੰਘ ਜੀ ਦਾ ਸਾਜਿਆ ਹੋਇਆ ਸੰਤ ਖਾਲਸਾ ਇੱਥੇ ਇਕੱਤਰ ਹੋਇਆ ਹੈ ਤੇ ਜਿਹੜਾ ਕਿ ਇਸ ਮੌਕੇ ਤੇ ਸੰਗਤਾਂ ਦੇ ਇਕੱਠ ਹੁੰਦੇ। ਅੱਜ ਕਈ ਤਰ੍ਹਾਂ ਦੇ ਦੀਵਾਨ ਸਾਡੇ ਜਥੇਦਾਰਾਂ ਨੇ ਸਜਾਏ ਨੇ, ਕਥਾਵਾਂ ਹੋਈਆਂ ਨੇ, ਕਥਾ ਪ੍ਰਚਾਰਕਾਂ ਨੇ ਕਥਾਵਾਂ ਕੀਤੀਆਂ ਨੇ। ਤੇ ਜਿਵੇਂ ਆਪ ਜੀ ਵੇਖ ਰਹੇ ਹੋ, ਚਾਰੇ ਪਾਸੇ ਖੁਸ਼ੀ ਦਾ ਮਾਹੌਲ ਹੈ। ਸੰਗਤ ਵੱਧ ਚੜ੍ਹ ਕੇ ਨਾਮਧਾਰੀ ਪੰਥ ਦੇ ਜਿਹੜੇ ਵਰਤਮਾਨ ਮੁਖੀ ਸਤਿਗੁਰੂ ਦਲੀਪ ਸਿੰਘ ਜੀ ਆ, ਉਹਨਾਂ ਦੀ ਜਿਹੜੇ ਰਹਿਨੁਮਾਈ ਹੇਠ ਇਹ ਸਮਾਗਮ ਹੋ ਰਿਹਾ, ਉਸ ਵਿੱਚ ਉਹ ਵੱਧ ਚੜ੍ਹ ਕੇ ਸ਼ਾਮਲ ਹੋਈਆਂ ਸੰਗਤਾਂ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਏ ਗਿਆਂ ਦਾ। ਸਤਿ ਸ਼੍ਰੀ ਅਕਾਲ।
ਮੇਰਾ ਨਾਮ ਸੁਰੈਨ ਸਿੰਘ ਹੈ ਜੀ।
ਕਿਹੜੀ ਜਗ੍ਹਾ ਸਮਾਗਮ ਅੱਜ ਕੀ?
ਇਹ ਸਮਾਗਮ ਜੀ ਅੰਮ੍ਰਿਤਸਰ ਦੇ ਵਿੱਚ ਪਿੰਡ ਸਾਧਪੁਰ ਚੋਗਾਵਾਂ ਵੱਜਦਾ ਹੈ। ਇੱਥੇ ਪਹਿਲੇ ਪਿੰਡ ਜਿਹੜਾ ਕਿ ਇਹ ਕੂਕਿਆਂ ਦਾ ਚੁਗਾਵਾਂ ਹੀ ਵੱਜਦਾ ਹੁੰਦਾ ਸੀ। ਕੂਕਿਆਂ ਚੁਗਾਵਾਂ ਇਸ ਕਰਕੇ ਵੱਜਦਾ ਵੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਤੋਂ ਇੱਥੇ ਕਿਰਪਾ ਕੀਤੀ ਤੇ ਦੌਰਾ ਕੀਤਾ, ਇੱਥੇ ਇੱਥੇ ਆਏ, ਇਹ ਸਾਰਾ ਪਿੰਡ ਦਾ ਪਿੰਡ ਹੀ ਕੂਕਾ ਸੱਜ ਗਿਆ ਸੀ। ਉਸ ਤੋਂ ਬਾਅਦ ਇਹਦਾ ਜਿਹੜਾ ਨਾਂ ਜਿਹੜਾ ਪ੍ਰਚਲਿਤ ਹੋਇਆ ਕੂਕਿਆਂ ਦਾ ਚੁਗਾਵਾਂ। ਤੇ ਅੱਜ ਤੁਸੀਂ ਇੱਥੇ ਦੇਖ ਰਹੇ ਹੋ ਕਿ ਇੱਥੇ ਹੋਲਾ ਮਹੱਲਾ ਮਨਾਇਆ ਜਾ ਰਿਹਾ ਹੈ, ਜਿਹੜਾ ਤ੍ਰਿਵੇਣੀਪੁਰ ਮਨਾਇਆ ਜਾ ਰਿਹਾ ਕਿ ਇੱਥੇ ਤੁਸੀਂ ਸੰਗਤਾਂ ਦਾ ਇਕੱਠ ਦੇਖ ਰਹੇ ਹੋ, ਸੰਗਤਾਂ ਵੱਧ ਚੜ੍ਹ ਕੇ ਇੱਥੇ ਆਈਆਂ ਨੇ, ਇਸ ਸਮਾਗਮ ਦੇ ਵਿੱਚ ਆਈਆਂ ਨੇ। ਇਸ ਤਰ੍ਹਾਂ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਹੋਲਾ ਮਹੱਲਾ ਜਿਹੜਾ ਸ਼ੁਰੂ ਕੀਤਾ ਸੀਗਾ ਨਾ ਜੀ, ਉਹ ਕੀਤਾ ਸੀ ਜੰਗ ਯੋਧਿਆਂ ਨੂੰ ਲੈ ਕੇ, ਜਿਹੜਾ ਕਿ ਬਖਸ਼ਿਸ਼ਾਂ ਕੀਤੀਆਂ ਸੀ। ਜਿਹੜਾ ਇਹ ਹੋਲਾ ਮਹੱਲਾ ਸਤਿਗੁਰੂ ਰਾਮ ਸਿੰਘ ਭਾਈ ਕਿਰਪਾ ਬਖਸ਼ਿਸ਼ ਕੀਤੀ, ਇਸ ਹੋਲੇ ਮਹੱਲੇ ਦਾ ਜਿਹੜਾ ਰੰਗ ਰੂਪ ਦਿੱਤਾ ਕਿ ਨਾਮ ਦੇ ਰੰਗਣ ਦੇ ਵਿੱਚ ਰੰਗਿਆ ਜਾਵੇ, ਹੱਥੀਂ ਸੇਵਾ ਕਰਕੇ ਜਿਹੜਾ ਕਿ ਉਹ ਸੇਵਾ ਦੇ ਰੰਗਣ ਦੇ ਵਿੱਚ ਰੰਗਿਆ ਜਾਵੇ ਜੀ।
ਹਾਂਜੀ ਬਾਬਾ ਜੀ, ਅੱਜ ਜਿਹੜਾ ਸਮਾਗਮ ਕਰਾਇਆ ਜਾ ਰਿਹਾ, ਆਪਣਾ ਨਾਮ ਦੱਸੋ।
ਸੌਖੀ ਸੇਵਾ ਹੈ ਨਾਨਕ ਦੇਵ ਸੱਚੇ
ਮੇਰਾ ਨਾਂ ਜੀ ਸਰਦਾਰ ਲਖਵਿੰਦਰ ਸਿੰਘ ਗੁਰਾਇਆ, ਪਿੰਡ ਕਿੜੀ ਫਗਾਨਾ, ਡਿਸਟ੍ਰਿਕਟ ਗੁਰਦਾਸਪੁਰ।
ਇਹ ਹਾਂਜੀ,
ਸੋ ਇਸ ਕਰਕੇ ਆਪ ਜੀ ਨੂੰ ਅਤਿ ਸੁਖਾਲੀ ਸੇਵਾ ਦੀ ਬੇਨਤੀ
ਅੱਜ ਕਿਹੜੀ ਜਗ੍ਹਾ ਬਾਬਾ ਜੀ ਆਪਣਾ ਹੋਲੇ ਮਹੱਲਾ ਸਮਾਗਮ ਮਨਾਇਆ?
ਇਹ ਹੋਲਾ ਮਹੱਲਾ ਸਾਧਪੁਰ ਚੋਗਾਵਾਂ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ, ਜਿੱਥੇ ਸਾਡਾ ਸਤਿਗੁਰੂ ਰਾਮ ਸਿੰਘ ਜੀ ਦਾ ਤਪ ਸਥਾਨ ਹੈ, ਉਹਨਾਂ ਨੇ ਤਪ ਕੀਤਾ।
ਮੈਂ ਕਰ ਰਿਹਾ ਹਾਂ ਕਿ ਸੋਸ਼ਲ ਮੀਡੀਆ ਉੱਪਰ WhatsApp, Facebook, Snapchat, Instagram, Twitter ਆਦਿ ਆਦਿ, ਇਹਨਾਂ ਸਾਰੇ ਪਲੇਟਫਾਰਮਾਂ ਉੱਪਰ ਤੁਸੀਂ
ਸਾਰੀਆਂ ਪਾਤਸ਼ਾਹੀਆਂ, ਸਤਿਗੁਰੂ ਰਾਮ ਸਿੰਘ ਜੀ, ਸਤਿਗੁਰੂ ਹਰੀ ਸਿੰਘ ਜੀ, ਸਤਿਗੁਰੂ ਪ੍ਰਤਾਪ ਸਿੰਘ ਜੀ, ਉਹ ਤੋਂ ਬਾਅਦ ਸਾਰੇ ਸਤਿਗੁਰੂ ਸਾਹਿਬਾਨ ਜਿਹੜੇ ਨੇ ਇੱਥੇ ਉਹਨਾਂ ਨੇ ਕਿਰਪਾ ਕੀਤੀ ਹੈ, ਇੱਥੇ ਉਹਨਾਂ ਦੇ ਚਰਨ ਪਏ ਨੇ।
ਆਪਣੇ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਪੰਥ ਦੀਆਂ ਜਿਹੜੀਆਂ ਪੋਸਟਾਂ, ਵੀਡੀਓ ਨਾਮਧਾਰੀ ਪੰਥ ਵੱਲੋਂ ਆਪਣੇ ਵੱਲੋਂ ਬਣਾਈਆਂ ਜਾਂਦੀਆਂ ਹਨ, ਉਹਨਾਂ ਨੂੰ ਅੱਗੇ ਤੋਂ ਅੱਗੇ ਭੇਜਿਆ ਕਰੋ।
ਤੇ ਇਸ ਸਥਾਨ ਤੇ ਸਾਡੇ ਦੋ ਮੇਲੇ ਹੁੰਦੇ ਨੇ। ਇੱਕ ਅੱਸੂ ਦਾ ਮੇਲਾ ਜਿਹੜਾ ਹੁੰਦਾ, ਅੱਸੂ ਦੇ ਮਹੀਨੇ ਕੱਤਿਕ ਦੀ ਸੰਗਰਾਂਦ ਨੂੰ ਭੋਗ ਪੈਂਦਾ। ਇੱਕ ਇਹ ਹੋਲਾ ਮਹੱਲਾ ਜਿਹੜਾ ਵਾ, ਇੱਥੇ 2 ਦਿਨ ਦਾ ਜਾਂ 3 ਦਿਨ ਦਾ ਇੱਥੇ ਮਨਾਇਆ ਜਾਂਦਾ ਹਰ ਸਾਲ। 2013 ਤੋਂ ਲੈ ਕੇ ਲਗਾਤਾਰ ਇਹ ਹੋਲਾ ਮਹੱਲਾ ਸਾਡਾ ਨਾਮਧਾਰੀ ਸਾਧ ਸੰਗਤ ਵੱਲੋਂ ਚੱਲ ਰਿਹਾ ਵਾ। ਔਰ ਸਾਡੇ ਨਾਮਧਾਰੀ ਸੰਗਤ ਦੇ ਵਿੱਚ ਨਵੇਂ ਉਪਰਾਲੇ ਨੇ ਸਾਰੇ ਸਤਿਗੁਰਾਂ ਵੱਲੋਂ।
ਜਿਹੜੇ ਸੱਜਣ ਅੱਗੇ ਇਹਨਾਂ ਐਪਾਂ ਦੀ, ਇਹਨਾਂ ਪਲੇਟਫਾਰਮਾਂ ਦੀ ਵਰਤੋਂ ਕਰਦੇ ਹਨ, ਉਹ ਵੀ ਕਰੋ, ਜਿਹੜੇ ਨਹੀਂ ਕਰਦੇ ਹਨ ਉਹ ਥੋੜ੍ਹਾ ਥੋੜ੍ਹਾ ਕਰਨਾ ਸ਼ੁਰੂ ਕਰੋ, ਜਾਚ ਸਿੱਖੋ ਅਤੇ ਅੱਗੇ ਤੋਂ ਅੱਗੇ ਆਪਣੀਆਂ ਪੋਸਟਾਂ, ਭਾਵ ਆਪਣੀਆਂ
ਵਰਤਮਾਨ ਮੁਖੀ ਸਤਿਗੁਰੂ ਦਲੀਪ ਸਿੰਘ ਜੀ, ਉਹਨਾਂ ਦੀ ਰਹਿਨਮਾਈ ਹੇਠ ਇਹ ਮੇਲਾ ਸਾਡਾ ਜੋ ਵੀ ਪ੍ਰੋਗਰਾਮ ਨੇ ਚੱਲਦੇ ਨੇ, ਵਰਤਮਾਨ ਮੁਖੀ ਨੇ ਜਿਹੜੇ। ਤੇ ਇਹ ਸਾਡੀ ਪਿੰਡ ਨਗਰ ਕਿੜੀ ਫਗਾਨਾ ਦੀ ਸਾਧ ਸੰਗਤ ਜਿਹੜੀ, ਉੱਥੋਂ ਹੀ ਰਸ ਦਾ ਲੰਗਰ ਜਿਹੜਾ ਲੈ ਕੇ ਆਉਂਦੇ ਆ ਲੰਗਰ, ਤੇ ਸਾਰੀ ਸਾਧ ਸੰਗਤ ਬਹੁਤ ਸ਼ਰਧਾ ਭਾਵਨਾ ਨਾਲ ਸੇਵਾ ਕਰਦੀ ਹੈ।
ਬਾਬਾ ਜੀ, ਸੰਗਤ ਫਿਰ ਪੂਰੇ ਪੰਜਾਬ ਚੋਂ ਆਉਂਦੀ?
ਲਿਖਤਾਂ, ਵੀਡੀਓ ਆਦਿ ਭੇਜਿਆ ਕਰੋ,
ਹਾਂਜੀ, ਪੂਰੇ ਪੰਜਾਬ ਚੋਂ ਜੀ, ਯੂਪੀ ਚੋਂ, ਰਾਜਸਥਾਨ ਚੋਂ, ਚੰਡੀਗੜ੍ਹ ਤੋਂ, ਹਰਿਆਣੇ ਚੋਂ, ਸਾਰੇ ਦੇਸ਼ ਚੋਂ ਸੰਗਤ ਆਉਂਦੀ ਹੈ, ਬਾਹਰੋਂ ਵਿਦੇਸ਼ ਚੋਂ ਵੀ ਆਉਂਦੀ ਹੈ।
ਤਾਂ ਕਿ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ, ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਜਸ ਹੋਵੇ ਅਤੇ ਲੋਕਾਂ ਨੂੰ ਪਤਾ ਲੱਗੇ ਕਿ ਸਿੱਖ ਪੰਥ ਸਰਵੋਤਮ ਹੈ ਤੇ ਕਿਵੇਂ ਸਰਵੋਤਮ ਹੈ,
ਇਹ ਜਿਹੜਾ ਮੇਨ ਸਾਡਾ ਮੇਲਾ ਹੋਲਾ ਮਹੱਲਾ ਹੁੰਦਾ ਵਾ, ਇਹ 'ਚ ਵਿਦੇਸ਼ਾਂ ਤੋਂ ਵੀ ਸੰਗਤ ਆਉਂਦੀ ਹੈ ਜੀ।
ਤੇ ਲੰਗਰ ਭੰਡਾਰਾ ਵੀ?
ਸਿੱਖ ਕੌਣ ਹੈ,
ਹਾਂਜੀ, ਲੰਗਰ ਵੀ ਜੀ ਸਤਿਗੁਰਾਂ ਦੇ ਮੁਤਾਬਕ ਹੀ ਲੰਗਰ ਤਿਆਰ ਹੁੰਦਾ ਵਾ।
ਸਿੱਖੀ ਕੀ ਚੀਜ਼ ਹੈ।
ਔਰ ਜਿਹੜਾ ਸਾਡਾ ਲੰਗਰ ਹੁੰਦਾ ਦੇਸੀ ਘਿਓ ਵਿੱਚ ਬਣਦਾ ਔਰ ਮਰਜ਼ਾਦਾ ਦੇ ਨਾਲ ਲੰਗਰ ਤਿਆਰ ਹੁੰਦਾ, ਜੋ ਦਸਮ ਪਾਤਸ਼ਾਹ ਦੀ ਮਰਜ਼ਾਦਾ ਵਾ, ਸੋਧ ਜਿਹਨੂੰ ਅਸੀਂ ਨਾਮਧਾਰੀ ਸੰਗਤ ਸੋਧ ਸ਼ਬਦ ਬੋਲਿਆ ਜਾਂਦਾ ਵਾ।
ਇਸ ਕਰਕੇ ਆਪ ਜੀ ਇਹਨਾਂ ਵੀਡੀਓ ਨੂੰ, ਪੋਸਟਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਅਤਿ ਸੁਖਾਲੀ ਸੇਵਾ ਹੈ।
ਸਾਡੀ ਸਿਹਤ ਵਾਸਤੇ ਇਹ ਮਰਜ਼ਾਦਾ ਬਣਾਈ ਹੈ ਸੁਚਮ।
ਇਸ ਤੋਂ ਉਪਰੰਤ ਮੈਂ ਇਸ ਮੇਲੇ ਦੀ ਸਮਾਪਤੀ ਵਾਸਤੇ ਅੱਗੇ ਵੀ ਬੇਨਤੀ ਕਰ ਰਿਹਾ ਹਾਂ
ਇਹ ਉਸ ਮਰਜ਼ਾਦਾ ਨਾਲ ਲੰਗਰ ਤਿਆਰ ਹੁੰਦਾ ਹੈ। ਕੋਈ ਬੰਦਾ ਬਿਨਾਂ ਇਸ਼ਨਾਨ ਕੀਤੇ ਤੋਂ, ਮਰਜ਼ਾਦਾ ਤੋਂ ਬਿਨਾਂ ਜਿਹੜਾ ਉਹ ਲੰਗਰ ਨਹੀਂ ਤਿਆਰ ਕਰਦਾ।
ਕਿ ਜਿਨ੍ਹਾਂ ਸੱਜਣਾਂ ਨੇ, ਇਸਤਰੀ ਪੁਰਸ਼ਾਂ ਨੇ ਇੱਥੇ ਸੇਵਾ
ਸਾਰੇ ਇਸ਼ਨਾਨ ਕਰਕੇ ਮੂੰਹ ਬੰਨ੍ਹ ਕੇ ਫਿਰ ਲੰਗਰ ਤਿਆਰ ਕਰਦੇ ਤੇ ਵਰਤਾਉਂਦੇ ਵੀ ਨੇ।
ਠੀਕ।
ਇਹ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਸਥਾਨ ਹੈ
ਔਰ ਲੰਗਰ ਵੀ ਨਵੀਆਂ ਨਵੀਆਂ ਵੈਰਾਈਟੀਆਂ ਬਹੁਤ ਵਧੀਆ ਤਰੀਕੇ ਨਾਲ ਜੋ ਸਤਿਗੁਰ ਦੱਸਦੇ ਨੇ, ਜੋ ਸਾਧ ਸੰਗਤ ਦੇ ਮਤਲਬ ਕਿ ਸਰੀਰ ਲਈ ਵੀ ਬਹੁਤ ਲਾਭਦਾਇਕ ਹੁੰਦੀਆਂ ਨੇ ਚੀਜ਼ਾਂ, ਉਹ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਸਾਡੇ ਲੰਗਰ ਦੇ ਵਿੱਚ।
ਅਤੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਕਿਰਪਾ ਕਰਨ, ਉਹਨਾਂ ਨੂੰ ਖੁਸ਼ੀਆਂ ਬਖਸ਼ਣ।
ਸਾਡਾ ਨਿਵੇਕਲਾ ਕੰਮ ਹੈ ਜੀ।
ਤੇ ਸਾਰੇ ਆਖੋ ਧੰਨ ਸਤਿਗੁਰੂ ਰਾਮ ਸਿੰਘ ਜੀ, ਫੇਰ ਆਖੋ ਧੰਨ ਸਤਿਗੁਰੂ ਦਲੀਪ ਸਿੰਘ ਜੀ, ਫੇਰ ਆਖੋ ਧੰਨ ਸਤਿਗੁਰੂ ਮਾਤਾ ਚੰਦ ਕੌਰ ਜੀ।
ਬਾਕੀ ਜਿੰਨੀ ਸਾਰੀ ਕਹਿ ਲਓ ਅਸੀਂ ਸਾਧ ਸੰਗਤ ਹੈ, ਜਿਹੜੇ ਅਸੀਂ ਖੁੱਲ੍ਹਾ ਸ਼ਬਦ ਵਰਤਨੇ ਆ ਵੀ ਜਿਹੜਾ ਵਰਤਮਾਨ ਮੁਖੀ ਦੇਹਧਾਰੀ ਸਤਿਗੁਰ ਨੂੰ ਨਹੀਂ ਮੰਨਦਾ, ਅਸੀਂ ਉਹਨੂੰ ਖੁੱਲ੍ਹਾ ਸ਼ਬਦ ਵਰਤਨੇ ਆ।
ਤੇ ਸਾਰੀ ਸੰਗਤ ਅਰਦਾਸ ਕਰਿਆ ਕਰੋ, ਨਾਮਧਾਰੀ ਪੰਥ ਵਿੱਚ ਏਕਤਾ ਹੋਵੇ, ਸਾਰੇ ਸਿੱਖ ਪੰਥ ਵਿੱਚ ਏਕਤਾ ਹੋਵੇ, ਸਾਰੇ।
ਉਹ ਖੁੱਲ੍ਹੇ, ਉਹਨਾਂ ਨੂੰ ਸਾਡਾ ਜ਼ਮੀਨ ਅਸਮਾਨ ਦਾ ਫਰਕ ਹੈ ਹਰ ਪਾਸਿਓਂ ਹੀ।